ਲਓ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਉਮੀਦ ਕਰਦੇ ਹਾਂ ਸਭ ਠੀਕ ਹੋਣਗੇ, ਅਸੀਂ ਵੀ ਠੀਕ ਠਾਕ ਹਾਂ। ਅੱਜ ਆ ਦਸਵੀਂ, ਹੁਣ ਆਪਾਂ ਬਣਾਉਂਦੇ ਹਾਂ ਦੇਗ। ਸਵੇਰ ਦੇ ਕੰਮ ਕਾਰ ਕਰ ਲਏ, ਸਾਫ ਸਫਾਈਆਂ ਹੋ ਗਈਆਂ, ਰੋਟੀ ਬਣਾ ਲਈ। ਕੇ ਆਊਗਾ। ਹਰਜੀਤ ਲੱਗ ਗਈ ਇੱਧਰ ਕਣਕ ਧੋਣ। ਕੱਪੜੇ ਕੁੱਪੜੇ ਧੋ ਕੇ ਪਾ ਤੇ ਸੁੱਕਣੇ, ਸੁੱਕ ਗਏ, ਲਾਉਣੇ ਵਾਲੇ ਹੋ ਗਏ ਬਸ। ਫਿਰ ਧੁੱਪ ਤੇ ਅੰਦਰ ਵੜ ਕੇ ਪੈ ਜਾਂਗੇ। ਕੁੜੀ ਸਾਡੀ ਸੌਂ ਗਈ ਹੁਣ। ਲਓ ਜੀ, ਦੇਗ ਬਣ ਗਈ। ਇੱਧਰ ਮੱਥਾ ਟੇਕਣ ਦੀ ਤਿਆਰੀ ਕਰਤੀ, ਘਿਓ ਪਾਤਾ, ਦੇਗ ਪਾਤੀ, ਚਿਰਾਗ ਬਣਾ ਕੇ ਰੱਖਤਾ ਉੱਧਰ। ਜੀ, ਹੁਣ ਢੱਕਦਾ। ਹੁਣ ਹਰਮਨ ਅਜੇ ਨਹਾਉਣਾ ਹੈ, ਨਹਾ ਕੇ ਮੱਥਾ ਟੇਕ ਕੇ ਆਊਗਾ। ਹਰਜੀਤ ਲੱਗੇ ਹੁਣ ਗੁਰਸੀਸ ਦਾ ਨਾਈਟ ਸੂਟ ਕੱਟਣ। ਕੱਟੇ ਗਏ ਪੱਲੇ?
ਮੂਹਰਲੇ ਕੱਟ ਲਏ।
ਅੱਛਾ।
ਮਗਰਲਾ ਕੱਟਦੀ ਆ।
ਠੀਕ ਹੈ।
ਬਾਪੂ ਜੀ ਆ ਗਏ।
ਬਾਪੂ ਜੀ ਹੋਊਗਾ।
ਇੰਨੀ ਕੁ ਰੱਖ ਲਈ ਲੰਬਾਈ, ਲੋਟ ਹੀ ਆਊਗਾ।
ਹੈਂ?
ਇੰਨਾ ਕੁ ਆਊਗਾ ਇਹਦੀ ਲੰਬਾਈ।
ਮਾੜੇ ਜਿਹੇ ਲੇੜ ਮੋੜਨ ਨੂੰ ਵੱਧ ਰੱਖ ਲੈਂਦੀ।
ਇੰਨਾ ਕੁ ਰੱਖਿਆ ਇਹ ਇਹਦੇ ਤੇ ਫਿਰ ਇੱਥੇ ਕੁ ਤੱਕ ਇਹ ਹੁੰਦਾ।
ਆਹੋ।
ਫਿਰ ਬਾਹਲੀ ਨੀਵਾਂ ਜਿਹਾ ਉਹ ਲੱਗਦਾ।
ਚਲ।
ਲੱਗ ਜੂਗਾ ਤਾਂ ਦੇਖੀ।
ਕੋਸੇ ਸੁੰਗੜ ਵੀ ਜਾਂਦਾ, ਜ਼ਿਆਦਾ ਸੂਤੀ ਆ ਕੱਪੜਾ ਇਹ।
ਫਿਰ ਮੈਨੂੰ ਐ ਸੀਗਾ, ਮੈਂ ਕਿਹਾ ਕਿਤੇ ਜ਼ਿਆਦਾ, ਮੈਨੂੰ ਉਹ ਪਹਿਲਾਂ ਮੈਂ ਵੱਧ ਰੱਖਦੀ ਸੀਗੀ, ਮੈਨੂੰ ਕਹਿੰਦੇ ਬਾਹਲਾ ਲੰਬਾ ਨਾ ਕਰਦੀ।
ਉਸ ਲੀਰਾਂ ਜੀਆਂ ਚ ਦੇਖਦੇ ਆਂ ਕੋਈ ਇਹੋ ਜਿਹੇ ਰੰਗ ਦੀ ਜੇ ਹੋਊ। ਆਹ ਇਹੋ ਜਿਹੇ ਰੰਗ ਦੀ ਲੀਰ ਪੂਰਾ ਲੱਗ ਜਾਣਗੇ।
ਆਹੋ। ਕੀ ਆ ਗਿਆ? ਉਹਨਾਂ ਨੂੰ ਇਕੱਠੀਆਂ ਕਰਦੇ ਪਹਿਲਾਂ ਇੰਨੇ।
ਆਹ ਕਰ।
ਹਜੇ ਤਾਂ ਬਾਹਾਂ ਵੀ ਕੱਟਣੀਆਂ ਨੇ, ਹਨਾ?
ਅੱਧੀਆਂ ਲਾ ਲਾਂਗੇ ਬਾਹਾਂ ਕੋਈ ਨਾ।
ਥੋੜਾ ਹੀ ਆ ਕੱਪੜਾ, ਹਨਾ?
ਕੱਪੜਾ ਇਹ ਮੀਟਰ ਹੀ ਦੀਗਾ।
ਅੱਛਾ।
ਮੰਮੀ ਜਦ ਬਣਾਉਣ ਲਈ ਲੈ ਕੇ ਗਏ ਤੇ ਜਦ ਲਿਆ। ਪਜਾਮੀ ਤਾਂ ਇੰਨੀ ਕੁ ਬਹੁਤ ਆ ਮੈਂ ਕਹਿੰਦੀ ਹਾਂ।
ਪਜਾਮੀ ਨਹੀਂ, ਮਾੜੀ ਜੀ ਰੱਖ ਲਈ ਬੜੀ, ਇੱਕ ਉਂਗਲ ਕੁ ਵਰਕ ਰੱਖ ਲਈ।
ਕਿੰਨੀ ਰੱਖੀ ਹੋਈ ਉਹਨਾਂ ਨੇ।
ਹੈ?
ਮੈਂ ਕਿਹਾ ਉਹਨਾਂ ਨੇ ਉਨੀ ਚਾਕ ਦੀ ਰੱਖੀ ਹੋਈ ਆ।
ਬਹੁਤ ਭਾਰੀ ਆ ਉਹ। ਹਾਂ, ਬਹੁਤ ਆ।
ਚਾਕ।
ਚਾਕ ਤੇਰੇ ਹੱਥ 'ਚ ਦੀ ਥੱਲੇ ਹੋਊਗਾ ਇਹਦੇ।
ਨੀਚੇ ਨਾ ਗਿਰ ਗਿਆ ਹੋਵੇ, ਨੀਚੇ ਵੀ ਨਹੀਂ ਦਿਖਦਾ ਕਿਤੇ। ਆ ਪਿਆ ਕੁਰਸੀ 'ਚ, ਦਿਖਦਾ ਹੀ ਨਹੀਂ।
ਨਾਰਮਲ ਵੀਡੀਓ ਬਣਾਈ ਜਿਹੜੇ ਕੁਝ ਬੋਲਿਆ ਵੀ ਕਰੋ ਨਾਲ, ਗੱਲਾਂ ਬਾਤਾਂ ਵੀ ਮਾਰਿਆ ਕਰੋ YouTube family ਨਾਲ।
ਅੱਛਾ।
ਤੁਸੀਂ ਤਾਂ ਮੌਨ ਵਰਤ ਧਾਰੀ ਬੈਠੇ ਹੋ।
ਅੱਛਾ ਜੀ। ਹੁਣ ਨੂੰ ਕੱਦਾ ਕੱਟ ਦਿੰਦੀ ਸਾਰਾ ਹੀ।
ਕੌਣ?
ਅਸੀਸ।
ਅਸੀਸ ਨੇ ਤਾਂ ਸਾਰਾ ਕੱਟ ਹੀ ਦੇਣਾ ਸੀਗਾ।
ਦੇਖਦੇ ਬਹੁਤ ਜਾਣੇ ਨੇ, ਲਾਈਕ ਸ਼ੇਅਰ ਕੋਈ ਵੀ ਨਹੀਂ ਕਰਦਾਗਾ।
ਲਾਈਕ ਕਮੈਂਟ ਵਾਧੂ।
ਆਪਣੇ ਜਾਣਕਾਰ ਵੀ ਵਾਧੂ ਦੇਖਦੇ ਨੇ। ਕਮ ਸੇ ਕਮ ਲਾਈਕ ਤਾਂ ਕਰ ਦਿਆ ਕਰੋ ਬਈ, ਜਿਹੜੇ ਵੀ ਸੁਣ ਰਹੇ ਨੇ।
ਹਾਂ, ਆਹੋ, ਕੋਈ ਵੀ ਨਹੀਂ ਕਰਦਾ ਲਾਈਕ।
ਕਿੰਨਾ ਕੁ ਰੱਖੀਏ ਦੱਸੋ ਫਿਰ ਹੇਠਾਂ? ਮੈਂ ਕਹਿੰਦੀ ਖੁੱਲਾ ਜਿਹਾ ਕੰਫਰਟੇਬਲ ਰਹੂ ਵਧੀਆ।
ਜ਼ਿਆਦਾ ਖੁੱਲਾ ਜਿਹਾ ਵੀ ਨਾ ਹੋ ਜੇ।
ਕਿੰਨਾ ਕੁ ਰੱਖੀਏ ਫਿਰ? ਇਹ ਹੋ ਗਈ ਮੂਹਰੀ ਕਿੰਨੀ ਹੋ ਗਈ ਦੱਸਾਂ ਤੁਹਾਨੂੰ ਮੂਹਰੀ ਕਿੰਨੀ ਆ? 6.5 ਆ।
ਹੂੰ।
ਰੱਖ ਲੈਂਦੇ ਆ ਇੰਨੀ ਕੁ ਤਾਂ, ਅੱਧਾ ਅੱਧਾ ਇੰਚ ਆ ਵੀ ਜਾਣੀ ਆ ਉਹਦੇ ਵਿੱਚ।
ਚੱਲ ਠੀਕ, ਬਸ ਠੀਕ ਆ ਫਿਰ।
ਅਸੀਸ ਦੀ ਆ ਕਿੰਨੀ ਆ ਮੂਹਰੀ? ਇਹ 4 ਆ, ਆਹ ਵਾਲੀ
8 ਆਏ।
4 ਆ, ਮਤਲਬ ਕਿ ਵੀ ਆ ਵੀ ਉਨੇ ਹੀ ਫੋਲਡ ਆ ਆਪਣਾ।
ਬਸ ਠੀਕ ਆ ਫਿਰ।
4 ਆਰ 6.5, ਕੁਛ ਇੰਨਾ ਫਰਕ ਨਹੀਂ ਹੈਗਾ। ਇਹਦੇ ਚੋਂ ਦੇਖੋ ਅੱਧਾ ਅੱਧਾ ਇੰਚ ਤਾਂ ਵਿੱਚ ਆ ਜਾਣਾ। ਕਹਿੰਦੇ ਹੋ ਤਾਂ ਹੋਰ ਖੁੱਲੀ ਕਰ ਲੈਂਦੇ ਆ ਥੋੜ੍ਹੀ ਜਿਹੀ, ਠੀਕ ਆ।
ਨਹੀਂ ਨਹੀਂ, ਬਹੁਤ ਆ ਬਸ।
ਇੱਦਾਂ ਰੱਖ ਕੇ ਦੇਖੀਏ, ਕੁਛ ਇੰਚ ਹੀ ਹੋਊਗਾ। ਲਓ ਕਰਤੀ ਕਟਿੰਗ ਅਸੀਸ ਦੇ ਪਜਾਮੇ ਦੀ।
ਸਿਉਂ ਕੇ ਪਾ ਦੇ ਫਿਰ।
ਕੋਈ ਇਹ ਦੇਖ ਖੋਦ ਚੋਂ ਲਿਫਾਫੇ ਚੋਂ ਘੀ ਲੈ ਕੇ ਹੈਗੀ ਆ ਕੋਈ
ਦੇਖ ਲੈਂਦੇ ਆ।
ਸੋਹਣੀ ਲੱਗੂਗੀ ਕਲਰ ਜੀ ਦੀ ਲੱਗੀ ਹੋਈ ਪਾਈਪਿੰਗ ਜੀ। ਹੁਣ ਮੈਨੂੰ ਵੀ ਜ਼ਿਆਦਾ ਹੀ ਖੁੱਲ੍ਹਾ ਲੱਗਦਾ ਪਜਾਮਾ। ਆਪਣੀ ਤਾਂ ਹੈਗੀ ਵਿਚਾਰੀ ਭੂਰਾ ਕਾ।
ਕਿ ਨਹੀਂ ਠੀਕ ਆ?
ਠੀਕ ਆ।
ਪਜਾਮਾ ਬਣ ਗਿਆ, ਦੂਆ ਪਜਾਮਾ ਬਣ ਜੂਗਾ।
ਸ਼ਰਟ ਕੱਟ ਲਈ।
ਪੱਟੀਆਂ ਕੱਟਣੀਆਂ ਬਸ ਕੱਲੀਆਂ।
ਤੋਰੀਆਂ। ਧੁੱਪ ਨਾਲ ਜਾਣੀ ਸਾਰਾ ਕੁਝ ਕਮਲਾਇਆ ਪਿਆ। ਮਾੜਾ ਜਿਹਾ ਹੋਰ ਕਰ। ਹਾਂ, ਤੋੜਦੀਆਂ।
ਲੈ।
ਆਹ ਦਿਨਾਂ 'ਚ ਬੜੀਆਂ ਬੜੀਆਂ ਹੋ ਗਈਆਂ, ਪਤਾ ਹੀ ਨਹੀਂ ਲੱਗਿਆ।
ਕੋਟ ਗਿੱਲਾ।
ਇੱਕ ਉਹ ਆ ਵਿੱਚ। ਲੈ ਇੱਧਰ ਕੀ ਤੋੜਦੀ। ਲੈ ਫੜੀਆਂ ਰੱਖੀਆਂ ਉੱਥੇ ਵਿੱਚ।
ਆਹ ਦੇਖ ਤਾਂ, ਇੱਥੋਂ ਪਈ ਆ ਥੱਲੇ ਲੱਗੀ ਵਧੀਆ। ਆਈ ਤਾਂ ਬਾਹਲੀਆਂ ਛੋਟੀਆਂ ਨੇ, ਇਹ ਤੋੜ ਲਾਂ। ਦੋ ਕੁ ਦਿਨ ਹੀ ਹੋ ਜਾਣਗੀਆਂ ਫਿਰ। ਆਏਂ ਤੋੜ ਲੈਨੇ, ਉਹ ਸਿਰੇ ਵਾਲੀ ਤੋੜ ਲੈਨੇ।
ਅਜ਼ੀਜ਼ ਸਾਹਿਬ, ਦੇਖੋ ਤੁਹਾਡਾ ਨਾਈਟ ਸੂਟ ਬਣ ਰਿਹਾ। ਲਓ ਜੀ, ਔਰਗੈਨਿਕ ਤਾਜ਼ੇ ਤਾਜ਼ੀਆਂ ਸਬਜ਼ੀਆਂ ਖਾਓ, ਨਾਲ ਦੀ ਨਾਲ ਤੋੜ ਕੇ, ਨਾਲ ਦੀ ਨਾਲ ਕਟਾਈ, ਨਾਲ ਦੀ ਨਾਲ ਪਤੀਲੇ 'ਚ, ਫਿਰ ਉਹ ਦੋਵਾ ਢਿੱਡ 'ਚ।
ਹੋਰ ਕੋਈ ਕੰਮ ਨਹੀਂ। ਧੁੱਪ ਨੇ ਜਾਣੀ ਸਬਜ਼ੀਆਂ ਵੀ ਐਂ ਕਰੀਆਂ ਪਈਆਂ ਨੇ ਕਮਲਾਈਆਂ। ਹਾਂ, ਆ ਗਿਆ ਤੂੰ ਉੱਠ ਕੇ? ਹੈਂ, ਕੀ ਖਾ ਕੇ ਆਏ? ਆ ਬੁੱਲ੍ਹਾਂ ਤੇ ਕੀ ਲਾਇਆ ਇਹਦੇ?
ਕੁਛ ਨਹੀਂ ਖਾ ਕੇ, ਕੁਛ ਨਹੀਂ ਖਾ ਕੇ।
ਬੁੱਲ੍ਹਾਂ ਤੇ ਕੀ ਲਾਇਆ?
ਕੀ ਲੱਗਿਆ?
ਦੇਖ ਤਾਂ।
ਅਸੀਂ ਦਿਖਾਇਓ ਤਾਂ ਕੁਛ ਵੀ ਨਹੀਂ ਲੱਗਿਆ।
ਹਾਂਜੀ, ਇੱਦਾਂ ਬਣ ਗਿਆ, ਠੀਕ ਹੈ।
ਖੁੱਲ੍ਹਾ ਜ਼ਿਆਦਾ ਨਹੀਂ ਲੱਗਦਾ।
ਮੈਨੂੰ ਵੀ ਖੁੱਲ੍ਹਾ ਜ਼ਿਆਦਾ ਲੱਗ ਰਿਹਾ, ਅਸੀਸ ਦੇ ਅਕੋਰਡਿੰਗਲੀ ਵੱਧ ਕੱਟਿਆ ਗਿਆ ਚੌੜਾ।
ਹਾਂ।
ਅਸੀਸ ਕਿਉਂਕਿ ਮਾੜਕੂ ਜੀ ਆ ਨਾ, ਮੈਨੂੰ ਵੀ ਹੁਣ ਲੱਗਦਾ ਵੀ ਜ਼ਿਆਦਾ ਖੁੱਲ੍ਹਾ ਹੈ। ਲੈ ਕੇ ਆਏ ਹੋ ਇਹਦਾ ਬਾਹਰ।
ਲਓ ਵੀ, ਅਸੀਸ ਦਾ ਨਾਈਟ ਸੂਟ ਹੋ ਰਿਹਾ ਰੈਡੀ। ਪਹਿਲਾਂ ਤਾਂ ਸਾਡੀ ਮਰਜ਼ੀ ਸੀਗੀ ਵੀ ਹੋ ਜਾਊਗਾ, ਬਟ ਨਹੀਂ, ਮੈਂ ਜਾਣਾ, ਉਸ ਕਰਕੇ ਹੁਣ ਹੋ ਨਹੀਂ ਪਾਣਾ। ਬਾਕੀ ਕੰਮ ਵੀ ਕਰਨਾ ਹੁਣ ਕਿਚਨ ਦੇ ਹਰਜੀਤ ਨੇ। ਮੰਮੀ ਉੱਧਰ ਰੋਟੀ ਬਣਾ ਰਹੇ ਨੇ। ਤੇ ਇਹਦੇ ਨਾਲ ਹੀ ਅੱਜ ਦੀ ਵਲੌਗ ਦੀ ਕਰਦੇ ਹਾਂ ਐਂਡਿੰਗ। ਮਿਲਦੇ ਹਾਂ ਕੱਲ੍ਹ ਨੂੰ ਨਵੀਂ ਵੀਡੀਓ 'ਚ, ਉਰੋਂ ਹੀ ਕੰਟੀਨਿਊ ਕਰਾਂਗੇ ਜਿੱਥੋਂ ਐਂਡ ਕਰ ਰਹੇ ਹਾਂ ਕੱਲ੍ਹ ਨੂੰ। ਖੱਟੜਾ ਲੀੜੇ ਲੱਤੇ ਤੇ ਐਂਡ ਕਰ ਰਹੇ ਹਾਂ ਜੀ। ਚਲੋ ਜੀ, ਉਹ ਪਾਕਟ ਵੀ ਲੱਗ ਗਈ।
ਪਾਕਟ ਤਾਂ ਲੱਗੇ ਰਹੀ, ਇੱਕ ਪੱਲਾ ਕਿੱਥੇ ਗਿਆ? ਦੇਖੋ, ਵਧੀਆ।
ਅੱਛਾ, ਦੋਨੋਂ ਪਾਕਟ ਲਾ ਦੀਆਂ। ਹਾਂ, ਫਸਟ ਕਲਾਸ।
ਇਸ ਲਾ ਲੱਗ ਜੂਗਾ। ਹਾਂਜੀ, ਐ ਮੋੜ ਮੱਝ ਹੀ ਲਾ ਦਾਂ, ਚਲੋ ਵੀ ਪਾ ਕੇ ਦੇਖਿਆ ਜਾਊਗਾ।
ਚਲੋ ਠੀਕ ਹੈ ਜੀ, ਓਕੇ ਜੀ।
ਫਿਰ ਉਸ ਹਿਸਾਬ ਨਾਲ ਬਟਨ।